ਆ ਦੇਖੋ ਮੈਂ ਸਮਝਦਾ 14 ਫਰਵਰੀ ਜਿਹੜੀ ਆ ਉਹਦੇ ਵਿੱਚ ਅਜੇ ਲਗਭਗ 25-30 ਦਿਨ ਦਾ ਸਮਾਂ ਪਿਆਗਾ ਸੋ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ ਉਹਨੂੰ ਜ਼ਿੰਦਗੀ ਜਿਹੜੀ ਆ ਪੰਜਾਬ ਲਈ ਪੰਜਾਬ ਦੇ ਕਿਸਾਨਾਂ ਲਈ ਪੰਜਾਬ ਦੇਸ਼ ਦੇ ਕਿਸਾਨਾਂ ਲਈ ਬਹੁਤ ਹੀ ਕੀਮਤੀ ਆ ਸੋ ਤੁਰੰਤ ਜਿਹੜੀ ਗੱਲਬਾਤ ਆ ਉਹ ਸ਼ੁਰੂ ਕਰਨੀ ਚਾਹੀਦੀ ਹੈ ਏਡੀ ਲੰਬੀ ਡਲੇ ਨਹੀਂ ਕਰਨੀ ਚਾਹੀਦੀ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਗੱਲਬਾਤ ਕਰਕੇ ਮਸਲੇ ਦਾ ਹੱਲ ਕਰੀਏ ਅਸੀਂ ਤਾਂ ਪਹਿਲਾਂ ਹੀ ਪਹਿਲਾਂ ਵੀ ਇਸ ਤੇ ਤਿਆਰ ਸੀ ਇਸ ਦਾ ਲਗਾਤਾਰ ਰਹੀ ਸੀ ਇਹ ਹੀ ਗੱਲ ਦਾ ਜੋਰ ਕਿੰਦ ਸਰਕਾਰ ਤੇ ਪਾ ਰਹੇ ਹਾਂ ਇਸ ਮਾਮਲੇ ਦਾ ਹੱਲ ਕੀਤਾ ਜਾਵੇ ਤਾਂ ਕਿ ਕਿਸਾਨ ਜਿਹੜੇ ਦੇਗੇ ਉਹ ਆਪਣਾ ਪੂਰਾ ਮੰਜੜਾ ਸੰਘਰਸ਼ ਚੱਲ ਰਿਹਾ ਉਰਸਵਾਤ ਕਰਨ ਜੀ ਮਾ ਸਾਬ ਪੰਜਾਬ ਦੀ ਖੇਤੀਬਾੜੀ ਪਾਲਿਸੀ ਜਿਹੜੀ ਉਹ ਵੀ ਬੜੀ ਲੰਮੇ ਸਮੇਂ ਤੋਂ ਸਾਡਾ ਨਟਕ ਰਿਹਾ ਉਹਦੇ ਮਾਰੇ ਕੀ ਨਾ ਪੰਜਾਬ ਦੀ ਖੇਤੀਬਾੜੀ ਨੀਤੀ ਨੂੰ ਲੈ ਕੇ ਅਸੀਂ ਖਰੜਾ ਤਿਆਰ ਕਰਕੇ ਜਿੰਨੀਆਂ ਕਿਸਾਨ ਜਿੱਥੇ ਬੰਦੀਆਂ ਸੀਗੀਆਂ ਕਿਉਂਕਿ ਸਾਰੀਆਂ ਕਿਸਾਨ ਜਿੱਥੇ ਬੰਦੀਆਂ ਨੇ ਕਿਹਾ ਸੀਗਾ ਕਿ ਮਾਰਾਂ ਦੇ ਨਾਲ ਵਿਦਵਾਨਾਂ ਦੇ ਨਾਲ ਸਰਾਮਸ਼ਵਰੇ ਦਵਾ ਦੋ ਖਰੜਾ ਨੀਤੀ ਜਿਹੜੀ ਆ ਸਾਡੇ ਨਾਲ ਸ਼ੇਅਰ ਕੀਤੀ ਜਾਵੇ ਅਸੀਂ ਆਪਣੇ ਕਮੈਂਟ ਦੇਵਾਂਗੇ ਸੋ ਖਰੜਾ ਨੀਤੀ ਜਿਹੜੀ ਆ ਸਭ ਨਾਲ ਸ਼ੇਅਰ ਕੀਤੀ ਜਾਵੇ ਅਸੀਂ ਉਮਤੇ ਕਮੈਂਟ ਕਾਫੀ ਸਾਰੇ ਦੇ ਆ ਗਏ ਬਹੁਤ ਸਾਰੇ ਦਿਹਾ ਰਹੇ ਨੇ ਜਦੋਂ ਸਾਰੇ ਕਮੈਂਟ ਆ ਗਏ ਔਰ ਉਸ ਬਾਅਦ ਜਿਹੜੀ ਉਹ ਲਾਗੂ ਕੀਤੀ ਸੀ ਮਾਗ ਸਿੰਘ ਜੀ ਚਲੀ ਗਣਗੇ ਪੰਜ ਕਿਸਾਨ ਹੈ ਪੰਜ ਕਿਸਾਨਾਂ ਦੀ ਮੌਤ ਹੋਈ ਹੈਗੀ ਹੈ ਸਾਡੇ ਹਾਜੀ ਉਹ ਜਦੋਂ ਆ ਗਏ ਮੈਂ ਉਸ ਬਾਅਦ ਦਿੱਲੀ ਕਿ ਬਿਸ ਜਿਸ ਤਰ੍ਹਾਂ ਕਹਿਣ ਕਿ ਉਹ ਧਿਆਨ ਦੇ ਮਾਗ ਪੰਜਾਬ ਦੇ ਮੁੱਖ ਮੰਤਰੀ ਰੋਪੜ ਵਿੱਚ ਪਹੁੰਚੇ ਸੀਗੇ ਉਹਨਾਂ ਨੇ ਕਿਸਾਨਾਂ ਨੂੰ ਇਹ ਕਿਹਾਗਾ ਵੀ ਜੇਕਰ ਬੀਜੇਪੀ ਦੀ ਸਰਕਾਰ ਆਉਣ ਵਾਲੇ ਸਮੇਂ ਜਮਾਨਦੀ ਪੰਜਾਬ ਚ ਐਮਐਸਪੀ ਦਿੱਤੀ ਜਾਗੀ ਸਾਰੀਆਂ ਬਦਲਾਂਗੇ ਦੇਖੋ ਬੀਜੇਪੀ ਪਹੁੰਚੇ ਕਿ ਪੰਜਾਬ ਚ ਉਹਨਾਂ ਦਾ ਉਹ ਨਾਮ ਲੈਵਾ ਬਚੂਗਾ ਪੰਜਾਬ ਚ ਬੀਜੇਪੀ ਨੂੰ ਕੋਈ ਪਿਆਰ ਨਹੀਂ ਕਰਦਾ ਉਹਨਾਂ ਦੀ ਇੱਕ ਮੈਂਬਰ ਪਾਰਲੀਮੈਂਟ ਦੀ ਫਿਲਮ ਆਈ ਸੀ ਤੁਹਾਨੂੰ ਦੇਖਣ ਲਈ ਇੱਕ ਵੀ ਪੰਜਾਬੀ ਨੇ ਟਿਕਟ ਨਹੀਂ ਖਰੀਦੀ ਇਥੋਂ ਬਦ ਲੱਗਦਾ ਕਿ ਪੰਜਾਬ ਦੇ ਲੋਕ ਕਿੰਨਾ ਭਾਰਤੀ ਜਨਤਾ ਜਿਲ੍ਹਾ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਦਾ ਫਰਜ਼ ਕਰਦੀ ਉਹ ਦੋਬਲ ਪੰਜਾਬ ਦੇ ਲੋਕ ਨੂੰ ਦਿੱਲੀ ਜਾਸਾ ਚੰਡੀ ਦੇਖੋ ਕੇਂਦਰ ਸਰਕਾਰ ਲਗਾਤਾਰ ਪੰਜਾਬੀਆਂ ਦੇ ਨਾਲ ਧੋਖਾ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਨਫ਼ਰਤ ਨਾਲ ਵੀ ਅੱਖ ਨਾਲ ਦੇਖਦੀ ਆ ਕਦੇ ਸੈਨੇਟ ਦੀਆਂ ਸੀਟਾਂ ਦਾ ਘਟਾ ਦਿੱਤਾ ਜਾਣਾ ਪੰਜਾਬ ਜਿਹੜੀ ਯੂਨੀਵਰਸਿਟੀ ਆ ਚੰਡੀਗੜ੍ਹ ਦੀ ਉਹਦੇ ਸੈਨੇਟ ਦੀ ਚੋਣ ਹੁੰਦੀ ਸੀ ਉਹਦੇ ਸੀਟਾਂ ਪਹਿਲਾਂ ਖਤਮ ਕੀਤਾ ਹੁਣ ਘਟਾਉਣ ਦਾ ਯਤਨ ਹੋ ਰਿਹਾ ਫਿਰ ਚੀਫ ਸੈਕਟਰੀ ਦੀ ਪੋਸਟ ਦੀ ਸਥਾਪਨਾ ਤੇ ਲਗਾਤਾਰ ਕਦੇ ਬੀਬੀਐਮ ਦੀਆਂ ਪੋਸਟਾਂ ਦਾ ਘਟਾਉਣਾ ਕਦੇ ਹਰਿਆਣੇ ਨੂੰ ਜਿਹੜੀ ਆ ਵਿਧਾਨ ਸਭਾ ਬਣਾਉਣ ਲਈ ਜਗਾ ਲਾੜ ਕਰਨੀ ਇਹ ਸਾਰੇ ਹਮਲੇ ਜਿਹੜੇ ਨੇ ਕੀ ਕੇਂਦਰ ਸਰਕਾਰ ਸੋਚ ਸਮਝ ਕੇ ਪੰਜਾਬ ਤੇ ਕਰ ਰਹੀ ਹੈ ਤਾਂ ਕਿ ਪੰਜਾਬ ਦਾ ਹੱਕ ਜਿਹੜਾ ਹੈਗਾ ਚੰਡੀਗੜ੍ਹ ਤੇ ਉਹਨੂੰ ਘਟਾਇਆ ਜਾਵੇ ਕੀ ਬਾਕੀ ਪਾਰਟੀਆਂ ਦਾ ਕਹਿਣਾ ਕਿ ਆਪ ਸਰਕਾਰ ਕਰਦੇ ਤਾਂ ਕਰ ਰਹੀ ਹੈ ਤੇ ਖਜ਼ਾਨੇ ਦਾ ਕੀ ਹਾਲ ਹੈ ਤੇ ਆਉਤਮ ਜਿਹੜਾ ਲਾਇਆ ਗਿਆ ਜਿਹੜੀਆਂ ਵਿਰੋਧੀ ਪਾਰ ਮੈਨੂੰ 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 ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਵਿਰੋਧੀ ਪਾਰਟੀਆਂ ਕਦੇ ਸਰਕਾਰ 'ਚ ਨਹੀਂ ਰਹੀਆਂ ਕਦੇ ਕਾਂਗਰਸ ਪਾਰਟੀ ਸਰਕਾਰ 'ਚ ਨਹੀਂ ਰਹੀ ਕਦੇ ਕਾਲੀਦਰ ਬੀਜੇਪੀ ਨਹੀਂ ਰਹੀ ਜਦੋਂ ਕਾਲੀਦਰ ਬੀਜੇਪੀ ਦੀ ਸਰਕਾਰ ਸੀ ਪੰਜਾਬ 'ਚ ਉਸ ਸਮੇਂ ਕਰਜ਼ਾ ਜਿਹੜਾ 2.47 ਲੱਖ ਕਰੋੜ ਨੂੰ ਕਰਾਸ ਕਰ ਗਿਆ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਈ ਸਾਢੇ 3 ਲੱਖ ਕਰੋੜ ਨੂੰ ਕਰਾਸ ਕਰ ਗਿਆ ਸੋ ਮੈਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਦੇ ਕਿਹੜੇ ਵਿਦਵਾਨ ਖਜ਼ਾਨਾ ਮੰਤਰੀ ਲਾਏ ਹੋਏ ਸੀ ਜਿਨ੍ਹਾਂ ਨੂੰ ਪਤਾ ਨਹੀਂ ਲੱਗਿਆ ਕਿ ਖਜ਼ਾਨਾ ਪੰਜਾਬ ਸਰਕਾਰ ਤੇ ਆਪਣਾ ਦਰਜਾ ਚੜਾ ਰਹੇ ਨੇ ਇਹ ਸਾਰਾ ਕਰਜ਼ਾ ਕਾਂਗਰਸ ਅਕਾਲੀ ਦਲ ਬੀਜੇਪੀ ਬਣਾ ਚੜਾਇਆ ਗਿਆ ਅਸੀਂ ਤਾਂ ਬਲਕੇ ਉਹਨੂੰ ਘਟਾ ਰਹੇ ਹਾਂ ਕਿ ਪਹਿਲਾਂ ਉਹ 50% ਦਾ ਕਰਜ਼ਾ ਲੈਂਦੇ ਸੀਗੇ ਅਸੀਂ ਉਹ ਘਟਾ ਕੇ ਜਿਹੜੀ ਦਰਾ 48% ਤੇ ਲਿਆਂਦੀ ਅਸੀਂ ਲਗਾਤਾਰ ਡਿਕਲਾਈਨ ਕਰ ਰਹੇ ਆਗੇ ਸਾਡੇ ਯਤਨ ਨੇ ਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਚ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਪੰਜਾਬ ਦੇ ਅੰਦਰ ਉਸ ਸਮੇਂ 6100 ਕਰੋੜ ਰੁਪਏ ਕਮਾਇਆ ਜਾਂਦਾ ਸੀਗਾ ਇੱਕ ਸਾਲ ਚ 6100 ਕਰੋੜ ਦਾ ਮਾਲੀਆ ਸੀਗਾ ਅੱਜ ਉਹ ਵੱਧ ਕੇ 10355 ਕਰੋੜ ਨੂੰ ਪਹੁੰਚ ਗਿਆ 10355 ਕਰੋੜ ਰੁਪਇਆ ਤਿੰਨਾਂ ਸਾਲਾਂ ਚ ਅਸੀਂ ਲੈ ਗਏ ਯਾਨੀ ਕਿ 40% ਤੋਂ ਉੱਤੇ ਦਾ ਹਾਜਾਫਾ ਚ ਕੀਤਾਗਾ ਇਸੇ ਤਰ੍ਹਾਂ ਜਿਹੜੀ GST ਆ ਇਹ ਕੰਪਨਸੇਸ਼ਨ ਤੇ ਚੱਲਦੇ ਸੀ ਕਾਂਗਰਸ ਵਾਲੇ ਇਹ ਕੰਪਨਸੇਸ਼ਨ ਤੇ ਡਿਪੈਂਡ ਕਰਦੇ ਸੀਗੇ ਅਸੀਂ ਆਪਣੇ ਖਜ਼ਾਨਾ ਭਰਨ ਦੇ ਲਈ ਜਿਹੜਾ ਨਸਬੇ 15000 ਕਰੋੜ ਰੁਪਇਆ ਸੀਗਾ ਅੱਜ ਉਹ 24000 ਕਰੋੜ ਨੂੰ ਟੱਚ ਕਰ ਗਿਆ ਸੋ ਅਸੀਂ ਲਗਾਤਾਰ ਜਿਹੜੀ ਟੈਕਸ ਚੋਰੀ ਇਹਨਾਂ ਦੇ ਸਮੇਂ ਦੇ ਅੰਦਰ ਰਾਸਟਿਆਂ 'ਚ ਹੁੰਦੀ ਸੀ ਜਿਹੜੇ ਆਪਦੇ ਬੰਦਿਆ ਰਾਹੀਂ ਟੈਕਸ ਚੋਰੀ ਕਰਾਉਂਦੇ ਸੀਗੇ ਅੱਜ ਉਹ ਸਾਰੀ ਟੈਕਸ ਚੋਰੀ ਜਿਹੜੀ ਆ ਬੰਦ ਕੀਤੀ ਹੈ ਇਹੀ ਕਾਰਨ ਹੈ ਕਿ ਅੱਜ ਪੰਜਾਬ ਦਾ ਖਜ਼ਾਨਾ ਭਰ ਰਿਹਾ ਤਾਂ ਹੀ ਆ ਕਿ ਅੱਜ ਅਸੀਂ 50000 ਨੌਕਰੀਆਂ 22 ਸਾਲਾਂ ਚ ਪੰਜਾਬ ਦੇ ਬੇਰਜ਼ਦਾਰ ਲੋਕਾਂ ਨੂੰ ਦਿੱਤੀਆਂ ਲੱਗੀਆਂ ਇਹੀ ਕਾਰਨ ਕਿ ਅੱਜ ਪੰਜਾਬ ਦਾ ਜਿਹੜਾ ਨੌਜਵਾਨ ਸੀਗਾ ਫੋਰਨ ਚ ਜਾਣ ਨੂੰ ਠੱਲ ਮਿਲੀ ਆ ਜਿਹੜਾ ਬ੍ਰੇਨ ਡレイン ਹੋ ਰਿਹਾ ਸੀਗਾ ਫੋਰਨ ਜਾ ਰਿਹਾ ਸੀਗਾ ਉਹਦੇ ਚ ਕਮੀ ਆਈ ਆ ਤੁਸੀਂ ਜਾ ਕੇ ਚੈੱਕ ਕਰ ਲਓ ਸਾਰੇ ਜਣੇ ਅੱਜ ਪੰਜਾਬ ਦੇ ਹਰੇਕ ਕਾਲਜ ਦੇ ਅੰਦਰ ਹਰੇਕ ਯੂਨੀਵਰਸਿਟੀ ਦੇ ਅੰਦਰ ਦਾਖਲੇ ਵਧੇ ਨੇ ਉਹ ਦਾਖਲੇ ਕਿਉਂ ਵਧੇ ਨੇ ਤਾਂ ਵਧੇ ਨੇ ਜੇਕਰ ਸਾਡੇ ਬੱਚੇ ਫੋਰਨ ਚ ਜਾਣ ਨੂੰ ਰੁਕੇ ਨੇ ਨਹੀਂ ਤਾਂ ਪਲੱਸ 2 ਤੋਂ ਬਾਅਦ ਸਾਰੇ ਚਲੇ ਜਾਂਦੇ ਸੀਗੇ ਜੱਜ ਪੰਜਾਬੀ ਯੂਨੀਵਰਸਿਟੀ ਦੀ ਪਟਿਆਲਾ ਨੂੰ ਆਪਣੀਆਂ ਟੈਕਨੀਕਲ ਕਾਲਜ ਦੀਆਂ ਆਪਣੀ ਇੰਜੀਨੀਅਰ ਕੋਰਸ ਦੀਆਂ 15% ਸੀਟਾਂ ਵਧਾਉਣੀਆਂ ਪਈਆਂ ਉਹ ਤਾਂ ਵਧਾਉਣੀਆਂ ਪਈਆਂ ਨੇ ਕਿ ਉਹਨਾਂ ਕੋਲੇ ਐਪਲੀਕੇਟ ਜ਼ਿਆਦਾ ਆ ਗਏ ਉਹਨਾਂ ਕੋਲੇ ਬੱਚੇ ਜ਼ਿਆਦਾ ਆ ਗਏ ਤਾਂ ਹੀ ਵਧਾਉਣੀਆਂ ਪਈਆਂ ਨੇ ਕਿ ਮੈਂ ਨਹੀਂ ਸਰਕਾਰ ਚੈੱਕ ਕਰ ਸਕਦੇ ਹਰਿਆਣਾ ਦੇ ਮੁੱਖ ਮੰਤਰੀ ਰੋਪੜ ਵਿੱਚ ਪਹੁੰਚੇ ਸੀਗੇ ਉਹਨਾਂ ਨੇ ਕਿਸਾਨਾਂ ਨੂੰ ਇਹ ਕਿਹਾਗਾ ਵੀ ਜੇਕਰ ਭਾਜਪਾ ਦੀ ਸਰਕਾਰ ਆਉਣ ਵਾਲੇ ਸਮੇਂ ਚ ਬੰਦੀ ਹੈ ਪੰਜਾਬ ਚ ਐਮ ਐਸ ਬੀ ਦਿੱਤੀ ਜਾਂਦੀ ਸਾਰੀਆਂ ਬਦਲਾਂ ਦਿਖੋ ਬੀਜੇਪੀ ਪੋਲਿਸੀ ਕੇ ਪੰਜਾਬ ਚ ਉਹਨਾਂ ਦਾ ਕੋਈ ਨਾਮ ਲੈਵਾ ਬਚੂਗਾ ਪੰਜਾਬ ਚ ਬੀਜੇਪੀ ਨੂੰ ਕੋਈ ਪਿਆਰ ਨਹੀਂ ਕਰਦਾ ਉਹਨਾਂ ਦੀ ਇੱਕ ਮੈਂਬਰ ਪਾਰਲੀਮੈਂਟ ਦੀ ਫਿਲਮ ਆਈ ਸੀ ਉਹਨੂੰ ਦੇਖਣ ਲਈ ਇੱਕ ਵੀ ਪੰਜਾਬੀ ਨੇ ਟਿਕਟ ਨਹੀਂ ਖਰੀਦੀ ਇਥੋਂ پتہ ਲੱਗਦਾ ਕਿ ਪੰਜਾਬ ਦੇ ਲੋਕ ਕਿੰਨਾ ਭਾਰਤੀ ਜਨਤਾ ਜਿਲ੍ਹਾ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਦਾ ਫਰਜ਼ ਕਰਦੀ ਉਹ ਤੋਂ ਡਬਲ ਪੰਜਾਬ ਦੇ ਲੋਕਾਂ ਨੂੰ ਸਾਡੀ ਲੀਡ ਆ ਰਹੀ ਹੈ। ਬਾਕੀ ਸਵਾਲ ਹੈ ਇੱਕ ਪੈਮਲੇਟ ਦੇ ਵਿੱਚ ਮੁੱਖ ਮੰਤਰੀ ਤੋਂ ਬਾਅਦ ਤੁਸੀਂ ਦਾਕਤਵਾਤ ਚਿਹਰਾ ਹੋਂ ਤੁਹਾਡੇ ਸ਼ਹਿਰ ਦੇ ਵਿੱਚ ਕੰਪਿਊਟਰ ਟੀਚਰ ਤਰਤਾਲ ਤੇ ਬੈਠੇ ਨੇ ਮਰਨਮਤ ਤੇ ਬੈਠੇ ਨੇ ਉਹਨਾਂ ਦੀ ਗੱਲ ਕਿਉਂ ਨਹੀਂ ਸੁਣ ਚਾਰਨੀ ਸਾਰੀਆਂ ਉਹਨਾਂ ਦੀ ਗੱਲ ਸੁਣ ਲਈਏ ਉਹਨਾਂ ਦੀ ਜਿਹੜੀ ਮੰਗ ਹੈ ਇੱਕ ਤਾਂ ਉਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਆਨਰੇਬਲ ਹਾਈ ਕੋਰਟ ਦੇ ਅੰਦਰ ਅਸੀਂ ਬਣਾ ਕੇ ਤੇਜ਼ ਦਿੱਤਾ ਗਿਆਗਾ ਔਰ ਦੂਸਰੀ ਮੰਗ ਉਹਨੇ ਕੱਲ ਹੀ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਗੱਲ ਕੀਤੀ ਹੈਗੀ ਸੋ ਉਹਨਾਂ ਨੂੰ ਜਿਹੜਾ ਹੈਗਾ ਇਹ ਅਬਦਾਕੀ ਸਕੂਲਾਂ 'ਚ ਬੱਚਿਆਂ ਨੂੰ ਪੜਾਉਣਾ ਚਾਹੀਦਾ। ਜੀ ਸਾਡੇ ਕੰਮ ਕਰ ਰਿਹਾ ਤਬਾਖਤ ਸਿੰਘ ਉਹਨਾਂ ਨੇ ਰੋਪੜ ਦੇ ਵਿੱਚ ਪ੍ਰੋਗਰਾਮ ਰੱਖਿਆ ਔਰ ਉਹ ਕਹਿ ਰਹੇ ਆਂ ਕਿ ਪੰਜਾਬ ਦੇ ਵਿੱਚ ਕਰਾਪਸ਼ਨਾਈਜ਼ ਕਰਕੇ ਮੈਂ ਬੱਸਾਂ ਵੀ ਹਰਿਆਣੇ ਦੇ ਰਹਾਂ ਔਰ ਹਰਿਆਣੇ ਦੇ ਮਤਲਬ ਮੁੱਖ ਮੰਤਰੀ ਨੂੰ ਮੁੱਖ ਮਹਿਮਾਨ ਬਣਾ ਰਹੇ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਦੀ ਆਪਣੀ ਨਿੱਜੀ رائے ਹੋਊਗੀ ਪਰ ਲੇਕਿਨ ਜਦੋਂ ਦੀ ਸਰਕਾਰ ਆਈ ਹੈ ਸਭ ਤੋਂ ਵੱਧ ਕਰਾਪਸ਼ਨ ਖਤਮ ਕਰਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਜੋਰ ਨਾਲ ਕਿੰਨੇ ਚੋਹ ਹਜ਼ਾਰ ਕਿੰਨੇ ਮਹੀਨੇ ਤੋਂ ਚਲੂ ਕੀਤਾ ਜਾ ਰਿਹਾ ਹੈ। ਕਿੰਨੇ ਚੋਹ ਹਜ਼ਾਰ ਕਿੰਨੇ ਦਿੱਲੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਆਪਣਾ ਰਿਕਾਰਡ ਸਧਾਰੂਗੀ ਪਹਿਲਾਂ ਨਾਲੋਂ ਵੱਧ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਮਿਲेंगी ਥੈਂਕ ਯੂ